ਪੰਜਾਬ ਭਰ ਵਿੱਚ ਬਹੁਤ ਸਾਰੇ ਪਰਿਵਾਰ ਅਜਿਹੇ ਸਨ ਜੋ ਬਿਜਲੀ ਦੇ ਮਹਿੰਗੇ ਬਿੱਲਾਂ ਦੇ ਬੋਝ ਹੇਠ ਸੰਘਰਸ਼ ਕਰ ਰਹੇ ਸਨ, ਪਰ ਹੁਣ ਪੰਜਾਬ ਸਰਕਾਰ ਹਰ ਮਹੀਨੇ 300 ਯੂਨਿਟ ਮੁਫਤ ਬਿਜਲੀ ਦੇਣ ਵਾਲੀ ਸਕੀਮ ਨਾਲ ਉਹਨਾਂ ਦਾ ਜੀਵਨ ਰੌਸ਼ਨ ਕਰ ਰਹੀ ਹੈ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਲਿਆ ਰਹੀ ਹੈ।
ਬਿਜਲੀ ਫ੍ਰੀ ਆ ਰਹੀ ਹੈ ਨਾ? ਕੋਈ ਜਿਹੜਾ ਮਰਜ਼ੀ ਘਰ ਹੈ, 600 ਯੂਨਿਟ ਹੈ, 2 ਮਹੀਨਿਆਂ ਬਾਅਦ ਬਿੱਲ ਆਉਂਦਾ ਆਪਣੇ, 590 95 ਰੱਖ ਲਓ, ਜਿਹੜਾ ਮਰਜ਼ੀ ਘਰ ਹੈ, ਬਿਜਲੀ ਦਾ ਬਿੱਲ ਨਹੀਂ ਆਊਗਾ।
ਇਹ ਪਹਿਲ ਕਦਮੀ ਖਾਸ ਤੌਰ ਤੇ ਪੇਂਡੂ ਖੇਤਰਾਂ ਵਿੱਚ ਜ਼ਿਆਦਾ ਪ੍ਰਭਾਵਸ਼ਾਲੀ ਹੋ ਰਹੀ ਹੈ। ਬੱਚੇ ਬਿਨਾਂ ਕਿਸੇ ਰੁਕਾਵਟ ਦੇ ਪੜ੍ਹਾਈ ਕਰ ਪਾ ਰਹੇ ਨੇ, ਘਰਾਂ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਸੌਖਾ ਹੋ ਗਿਆ ਹੈ ਅਤੇ ਖੇਤੀ ਵੀ ਵਧੇਰੇ ਕੁਸ਼ਲ ਬਣ ਰਹੀ ਹੈ। ਅੱਜ ਪੂਰੇ ਪੰਜਾਬ ਵਿੱਚ 90% ਤੋਂ ਵੱਧ ਪਰਿਵਾਰਾਂ ਨੂੰ ਬਿਜਲੀ ਦਾ ਭੁਗਤਾਨ ਨਹੀਂ ਕਰਨਾ ਪੈਂਦਾ।
600 ਯੂਨਿਟ ਫ੍ਰੀ ਕੀਤੀ ਹੈ। ਇਹਦੇ ਨਾਲ ਗਰੀਬ ਵਰਗ ਨੂੰ ਬੜਾ ਫਾਇਦਾ ਹੋਇਆ ਜੀ। ਉਹਨਾਂ ਦੀ ਰਸੋਈ ਦਾ ਖਰਚਾ ਚੱਲ ਗਿਆ ਜੀ। ਜੋ ਬਿਜਲੀ ਦਾ ਪੈਸਾ ਬਚ ਰਿਹਾ ਉਹਨਾਂ ਨੂੰ, ਉਸ ਨਾਲ ਉਹ ਆਪਣਾ ਸੌਦਾ ਖਰੀਦ ਸਕਦੇ ਆ ਜੀ।
ਪੜ੍ਹਾਈ ਟਾਈਮ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਪਰ ਹੁਣ ਇੱਦਾਂ ਦਾ ਕੁਛ ਨਹੀਂ ਰਿਹਾ ਹੈਗਾ। ਜੇ ਪਹਿਲੇ ਬਿੱਲ ਵੀ ਕਾਫੀ ਜ਼ਿਆਦਾ ਹੁੰਦਾ ਸੀ, ਹੁਣ ਉਹੀ ਪੈਸਾ ਸਾਡੀ ਪੜ੍ਹਾਈ 'ਚ ਕੰਮ ਆ ਰਿਹਾ ਹੈ।
ਜੋ ਸਾਡੇ ਬਿੱਲ ਹੈ ਉਹ ਜ਼ੀਰੋ ਆ ਰਿਹਾ ਜੀ। ਜੋ ਬਿੱਲ ਦੇ ਪੈਸੇ ਸਾਡੇ ਬਚਦੇ ਆ ਜੀ, ਉਹ ਅਸੀਂ ਹੋਰ ਆਪਣੀ ਜ਼ਰੂਰਤਮੰਦ ਜੋ ਵੀ ਹੈ ਜੀ, ਬੱਚਿਆਂ ਦੀ ਪੜ੍ਹਾਈ, ਸਾਡੇ ਘਰ ਦੇ ਜੋ ਵੀ ਖਰਚੇ ਨੇ, ਉਹਨਾਂ 'ਚ ਅਸੀਂ ਯੂਸ ਕਰਦੇ ਹਾਂ।
ਪੰਜਾਬ ਸਰਕਾਰ ਦਾ ਦ੍ਰਿਸ਼ਟੀਕੋਣ ਬੇਹੱਦ ਸਪਸ਼ਟ ਹੈ ਕਿ ਪੰਜਾਬ ਦਾ ਹਰ ਘਰ ਰੌਸ਼ਨ ਹੋਵੇ, ਹਰ ਘਰ ਵਿੱਚ ਖੁਸ਼ਹਾਲੀ ਹੋਵੇ। ਇਹ ਸਕੀਮ ਨਾ ਸਿਰਫ ਵਿੱਤੀ ਤਣਾਅ ਨੂੰ ਦੂਰ ਕਰਦੀ ਹੈ, ਸਗੋਂ ਸਾਰਿਆਂ ਲਈ ਉੱਜਵਲ ਭਵਿੱਖ ਲਈ ਰਾਹ ਵੀ ਪੱਧਰਾ ਕਰਦੀ ਹੈ।